ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਮਿਹਰਾਮਤ ਦਾ ਸਦਕਾ ਸਤਿਗੁਰਾਂ ਨੇ ਆਪਣੀ ਗੋਦ ਵਿੱਚ ਬੈਠਣ ਦਾ ਸੁਭਾਗ ਤੇ ਸਮਾਂ ਬਖਸ਼ਿਸ਼ ਕੀਤਾ ਹੈ। ਨਹੀਂ ਤਾਂ ਬਹੁਤ ਲੋਕ ਇਸ ਸੁਭਾਗ ਨੂੰ ਔਰ ਇਸ ਸਮੇਂ ਨੂੰ ਵੀ ਪ੍ਰਾਪਤ ਕਰਨ ਲਈ ਤਰਸਦੇ ਹਨ। ਅਸੀਂ ਸਾਰੇ ਖੁਸ਼ਕਿਸਮਤ ਹਾਂ ਕਿ ਸਾਨੂੰ ਇਹ ਦਾਤ ਗੁਰੂ ਸਾਹਿਬ ਜੀ ਨੇ ਬਖਸ਼ ਕੇ ਨਿਵਾਜਿਆ ਹੈ। ਆਓ ਅੱਜ ਦਾ ਇਤਿਹਾਸ ਆਪਾਂ ਸਾਂਝਾ ਕਰਨਾ ਹੈ। ਅੱਜ 6 ਪੋਹ ਦਾ ਦਿਨ ਔਰ 20 ਦਸੰਬਰ ਦਾ ਦਿਨ। ਗੁਰੂ ਸਾਹਿਬ ਜੀ ਨੇ 5 ਪੋਹ ਦੀ ਰਾਤ, 19 ਦਸੰਬਰ ਦੀ ਰਾਤ ਨੂੰ ਅਨੰਦਪੁਰ ਸਾਹਿਬ ਛੱਡਿਆ ਹੈ। ਇਸ ਅਨੰਦਪੁਰ ਸਾਹਿਬ ਮਈ ਮਹੀਨੇ ਤੋਂ ਲੈ ਕੇ ਅੱਜ ਤੱਕ 22 ਧਾਰ ਦੀ ਪਹਾੜੀ ਫੌਜ ਨੇ, ਸੂਬਾ ਸਰਹੰਦ ਦੀ ਫੌਜ ਨੇ, ਸੂਬਾ ਲਾਹੌਰ ਦੀ ਫੌਜ ਨੇ ਔਰ ਕੁਛ ਦਿੱਲੀ ਤੋਂ ਆਈ ਫੌਜ ਨੇ ਘੇਰਾ ਪਾਇਆ ਹੋਇਆ ਹੈ। ਕਿਲੇ ਵਿੱਚ ਕੋਈ ਚੀਜ਼ ਨਹੀਂ ਜਾ ਸਕਦੀ। ਅੰਦਰ ਵੀ ਸੀਮਤ ਮਾਤਰਾ ਵਿੱਚ ਰਾਸ਼ਨ ਪਾਣੀ ਮੌਜੂਦ ਸੀ। ਇੱਥੋਂ ਤੱਕ ਕਿ ਇਸ ਕਿਲੇ ਵਿੱਚ ਜਾਂਦਾ ਹੋਇਆ ਪਾਣੀ ਦਾ ਜਿਹੜਾ ਇੱਕ ਨਾਲਾ ਸੀ, ਉਹਦਾ ਵਹਾਅ ਵੀ ਬੰਦ ਕਰਕੇ ਦੂਜੇ ਪਾਸੇ ਨੂੰ ਮੋੜ ਦਿੱਤਾ ਹੈ। ਭਾਵ ਪਾਣੀ ਦੀ ਕਿੱਲਤ ਵੀ ਕਿਲੇ ਵਿੱਚ ਆਈ।
ਔਰ ਰਾਸ਼ਨ ਦੀ ਵੀ ਕਮੀ ਹੈ। ਔਰ ਇਸ ਕਿਲੇ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਵਿੱਚ ਗੁਰਸਿੱਖ ਨੇ, ਕੀਮਤੀ ਘੋੜੇ ਹਨ ਔਰ ਪ੍ਰਸਾਦੀ ਹਾਥੀ ਵਰਗੇ ਕੀਮਤੀ ਜਾਨਵਰ ਹਨ, ਜਿਹੜੇ ਭੁੱਖ ਦੇ ਦੁੱਖ ਨਾਲ ਸਤਿਗੁਰਾਂ ਦੀਆਂ ਅੱਖਾਂ ਦੇ ਸਾਹਮਣੇ ਤੜਫ ਤੜਫ ਕੇ ਆਪਣੇ ਪ੍ਰਾਣ ਦੇ ਗਏ ਨੇ। ਔਰ ਕਈ ਸਿੱਖ ਵੀ ਭੁੱਖ ਦੇ ਮਾਰੇ ਹੋਏ ਚੱਲ ਵਸੇ ਹਨ, ਕਈ ਦੁੱਖ ਦੇ ਮਾਰੇ ਚੱਲ ਵਸੇ ਨੇ, ਕੋਈ ਬਿਮਾਰੀ ਦੇ ਮਾਰੇ ਹੋਏ ਚੱਲ ਵਸੇ ਹਨ। ਪਰ ਫਿਰ ਵੀ ਸਤਿਗੁਰੂ ਜੀ ਤੇ ਜਿਤਨਾ ਖਾਲਸਾ ਹੈ, ਉਹ ਸਾਰਾ ਚੜ੍ਹਦੀ ਕਲਾ ਵਿੱਚ ਹੈ। ਇੱਥੇ ਖੂਨੀ ਹਾਥੀ ਦੇ ਹਮਲੇ ਕਰਵਾਏ ਗਏ ਨੇ। ਜਦੋਂ ਲੰਮਾ ਸਮਾਂ ਇਹ ਸੰਘਰਸ਼ ਚੱਲਦਾ ਰਿਹਾ, ਇਹ ਸੋਚਦੇ ਸਨ ਕੁਝ ਦਿਨਾਂ ਦੀ ਖੇਡ ਹੈ, ਇਹ ਭੁੱਖ ਦੇ ਸਤਾਏ ਹੋਏ ਆਪਣੇ ਆਪ ਹੀ ਬਾਹਰ ਆ ਜਾਣਗੇ। ਪਰ ਇਹਨਾਂ ਨੂੰ ਕੀ ਪਤਾ ਕਿ ਇਹ ਤਾਂ ਰੋਜ਼ ਸਵੇਰੇ ਅੰਮ੍ਰਿਤ ਵੇਲੇ ਪੜ੍ਹਦੇ ਹਨ, ਕੀਤਿਆ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁਖ ਮਨਾਈ। ਇਹ ਉਹ ਗੁਰੂ ਕੀ ਸੰਗਤ ਹੈ, ਇਹ ਉਹ ਗੁਰੂ ਕੇ ਸਿੱਖ ਹਨ। ਤੋ ਗੁਰੂ ਪਿਆਰੀ ਸਾਧ ਸੰਗਤ, ਇਸ ਤਰੀਕੇ ਦੇ ਨਾਲ ਕਿਲੇ ਦੇ ਵਿੱਚ ਹਰ ਚੀਜ਼ ਦੀ ਕਮੀ ਮਹਿਸੂਸ ਹੋ ਰਹੀ ਹੈ। ਕੁਝ ਸਿੱਖ ਕਈ ਵਾਰੀ ਬਾਹਰ ਨਿਕਲਦੇ ਨੇ, ਮਾਰ ਬੁਕਾਰਾ ਕਰਕੇ ਜੋ ਹੱਥ ਆਉਂਦਾ ਹੈ ਉਹ ਲਿਆ ਕੇ ਛਕਦੇ ਹਨ। ਕਈ ਵਾਰੀ ਇਸੇ ਮਸਲੇ ਵਿੱਚ ਕਈ ਸਿੱਖਾਂ ਦੀਆਂ ਸ਼ਹੀਦੀਆਂ ਵੀ ਹੁੰਦੀਆਂ ਹਨ। ਜੇ ਚਾਰ ਜਾਂਦੇ ਨੇ ਤੇ ਦੋ ਹੀ ਵਾਪਸ ਆਉਂਦੇ ਹਨ, ਪਰ ਜੋ ਵੀ ਲੈ ਕੇ ਆਉਂਦੇ ਆ ਉਹ ਸਾਰਾ ਵੰਡ ਕੇ ਛਕਦੇ ਆ।
ਤਾਂ ਹੀ ਅਸੀਂ ਅਰਦਾਸ ਵਿੱਚ ਉਹਨਾਂ ਦਾ ਜ਼ਿਕਰ ਕਰਦੇ ਹਾਂ ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ, ਵਾਹਿਗੁਰੂ ਚੇਤੇ ਆਉਂਦਾ ਹੈ। ਤੋ ਪਹਾੜੀ ਰਾਜਿਆਂ ਨੇ ਇੱਕ ਪ੍ਰਸਤਾਵ ਰੱਖਿਆ ਕਿ ਮਹਾਰਾਜ, ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਕਿਲ੍ਹਾ ਖਾਲੀ ਕਰ ਜਾਓ, ਸਾਡੀ ਵੀ ਰਹਿ ਆਏਗੀ, ਤੁਸੀਂ ਵੀ ਦੂਜੀ ਜਗ੍ਹਾ ਜਾ ਕੇ ਸੁੱਖ ਨਾਲ ਵਸੋ। ਪਰ ਗੁਰੂ ਸਾਹਿਬ ਜੀ ਨੇ ਕਿਹਾ ਕਿ ਚਲੋ ਅਸੀਂ ਵਿਚਾਰ ਕਰਦੇ ਹਾਂ। ਜਦੋਂ ਵਿਚਾਰ ਹੋਈ ਤੇ ਸਾਰੀ ਸੰਗਤ, ਕੁਝ ਸਿੱਖ ਕਹਿਣ ਲੱਗੇ, ਮਹਾਰਾਜ, ਸਾਨੂੰ ਇਹਨਾਂ ਤੇ ਯਕੀਨ ਕਰਕੇ ਕਿਲ੍ਹਾ ਖਾਲੀ ਕਰ ਦੇਣਾ ਚਾਹੀਦਾ। ਕੁਝ ਸਿੱਖ ਉਤਾਵਲੇ ਵੀ ਹੋਏ। ਇੱਥੇ ਬੇਦਾਵੇ ਦੀ ਗੱਲ ਵੀ ਚੱਲੀ। ਗੁਰੂ ਸਾਹਿਬ ਜੀ ਨੇ ਕਿਹਾ, ਸੱਚ ਜਾਣਿਓ, ਮੈਨੂੰ ਇਹਨਾਂ ਦੀ ਕਿਸੇ ਗੱਲ ਤੇ ਭਰੋਸਾ ਨਹੀਂ। ਅਗਰ ਜੇ ਤੁਸੀਂ ਦੇਖਣਾ ਹੈ ਤੇ ਇੱਕ ਕੰਮ ਕਰੋ, ਕੁਛ ਬੈਲ ਗੱਡੀਆਂ ਤਿਆਰ ਕਰੋ, ਕੁਛ ਘੋੜੇ ਖੱਚਰਾਂ ਤਿਆਰ ਕਰੋ, ਉਹਨਾਂ ਤੇ ਛਟਾਂ ਲੱਦੋ ਤੇ ਉਹਨਾਂ ਵਿੱਚ ਕੂੜਾ ਕਰਕਟ, ਫਟੇ ਪੁਰਾਣੇ ਕੱਪੜੇ, ਟੁੱਟੇ ਛਿੱਤਰ, ਮਰੇ ਪਸ਼ੂਆਂ ਦੀਆਂ ਹੱਡੀਆਂ ਤੇ ਹੋਰ ਜੋ ਵੀ ਫਾਲਤੂ ਹੈ ਬੇਕਾਰ ਚੀਜ਼ਾਂ ਲੱਦ ਕੇ ਉੱਤੇ ਸੋਹਣੇ ਦੁਸ਼ਾਲੇ ਪਾ ਕੇ ਤੇ ਉਹ ਕਾਫਲਾ ਪਹਿਲਾਂ ਬਾਹਰ ਕੱਢੋ ਤੇ ਇਹਨਾਂ ਨੂੰ ਆਖੋ ਕਿ ਪਹਿਲਾਂ ਗੁਰੂ ਕਾ ਖਜ਼ਾਨਾ ਅਸੀਂ ਸੁਰੱਖਿਅਤ ਜਗ੍ਹਾ ਤੇ ਪਹੁੰਚਾਵਾਂਗੇ। ਜਦੋਂ ਇਹ ਕਾਫਲਾ ਬਾਹਰ ਕੱਢਿਆ ਗਿਆ ਤੇ ਉਸੇ ਵੇਲੇ ਧਾਵਾ ਬੋਲ ਦਿੱਤਾ ਉਹਨਾਂ ਨੇ ਕਿ ਗੁਰੂ ਦਾ ਖਜ਼ਾਨਾ ਲੁੱਟ ਲਓ, ਇਹ ਬੜਾ ਕੀਮਤੀ ਹੈ, ਸੁੱਖ ਭੋਗਾਂਗੇ। ਮਹਾਰਾਜ ਜੀ ਕਹਿੰਦੇ, ਵੇਖ ਲਓ ਇਹਨਾਂ ਦੇ ਅੰਦਰ ਕਿੱਥੇ ਟਿਕੇ ਹੋਏ ਹਨ, ਇਹ ਕਿੰਨੇ ਝੂਠੇ ਤੇ ਲਾਲਚੀ ਹਨ। ਉਸ ਤੋਂ ਬਾਅਦ ਕੁਝ ਸਮਾਂ ਹੋਰ ਬੀਤਿਆ, ਫਿਰ ਮੁਸਲਮਾਨ ਲੋਕ ਅਤੇ ਬਾਈ ਧਾਰ ਦੇ ਪਹਾੜੀ ਹਿੰਦੂ ਪੰਮਾ ਪੁਰੋਹਿਤ ਵਰਗੇ ਇਹ ਆਗੂ ਬਣ ਕੇ ਆਏ। ਇੱਕ ਪਾਸੇ ਕੁਰਾਨ, ਉੱਤੇ ਔਰੰਗਜ਼ੇਬ ਵੱਲੋਂ ਲਿਖੀ ਹੋਈ ਨਾਲ ਚਿੱਠੀ।
ਇੱਕ ਪਾਸੇ ਗੀਤਾ ਤੇ ਨਾਲ ਆਟੇ ਦੀ ਬਣਾਈ ਹੋਈ ਗਊ ਥਾਲੀ ਵਿੱਚ ਰੱਖੀ। ਹਿੰਦੂ ਲੋਕਾਂ ਨੇ ਗੀਤਾ ਤੇ ਗਊ ਦੀ ਕਸਮ ਖਾਧੀ ਔਰ ਮੁਸਲਮਾਨਾਂ ਨੇ ਕੁਰਾਨ ਦੀ ਕਸਮ ਖਾ ਕੇ ਹੱਥ ਰੱਖ ਕੇ ਕਿਹਾ ਕਿ ਤੁਸੀਂ ਕਿਲ੍ਹਾ ਖਾਲੀ ਕਰ ਦਿਓ ਤੇ ਜਿੱਧਰ ਵੀ ਜਾਣਾ ਚਾਹੋ, ਔਰੰਗਜ਼ੇਬ ਕਹਿੰਦਾ ਜਾਣ ਦਿਓ, ਤੇ ਹੋ ਸਕੇ ਤਾਂ ਮੇਰੇ ਵੱਲ ਆਉਣ, ਆਣ ਕੇ ਮੇਰੇ ਨਾਲ ਗੱਲਬਾਤ ਕਰਨ। ਗੁਰੂ ਸਾਹਿਬ ਜੀ ਨੇ ਫਿਰ ਆਖਿਆ ਕਿ ਮੈਨੂੰ ਇਹਨਾਂ ਦੀਆਂ ਕਸਮਾਂ ਤੇ ਕੋਈ ਭਰੋਸਾ ਨਹੀਂ ਹੈ। ਖਾਲਸਾ ਜੀ, ਕੁਝ ਸਮਾਂ ਰੁਕੋ, ਤੁਹਾਡੀ ਜਿੱਤ ਹੋਵੇਗੀ। ਪਰ ਖਾਲਸਾ ਉਤਾਵਲਾ ਹੋ ਚੁੱਕਾ ਸੀ। ਕਹਿ ਰਹੇ ਸਨ, ਮਹਾਰਾਜ, ਇੱਥੇ ਭੁੱਖ ਨਾਲ ਮਰਨ ਨਾਲੋਂ ਤਾਂ ਕਿਲ੍ਹੇ ਤੋਂ ਬਾਹਰ ਨਿਕਲ ਕੇ ਲੜ ਕੇ ਮਰਾਂਗੇ, ਸ਼ਹੀਦੀਆਂ ਪ੍ਰਾਪਤ ਕਰਾਂਗੇ ਤੇ ਉਹ ਚੰਗਾ ਹੈ। ਗੁਰੂ ਸਾਹਿਬ ਜੀ ਨੇ ਸਹਿਮਤੀ ਜਤਾਈ ਤੇ ਕਿਲ੍ਹਾ ਛੱਡਣ ਲਈ ਤਿਆਰ ਹੋ ਗਏ। ਹੁਣ 5 ਪੋਹ ਵਾਲੇ ਦਿਨ ਸ਼ਾਮ ਨੂੰ ਗੁਰੂ ਸਾਹਿਬ ਜੀ ਨੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਨੂੰ ਆਵਾਜ਼ ਦਿੱਤੀ। ਕਹਿਣ ਲੱਗੇ, ਪਿਆਰੇ ਦਇਆ ਸਿੰਘ, ਪਿਆਰੇ ਧਰਮ ਸਿੰਘ, ਤੁਸੀਂ ਸਭ ਤੋਂ ਅੱਗੇ ਹੋਵੋਗੇ ਔਰ ਤੁਹਾਡੀ ਨਿਗਰਾਨੀ ਵਿੱਚ ਕੁਝ ਸਿੰਘ ਨਾਲ ਹੋਣਗੇ। ਤੁਹਾਡੇ ਨਾਲ ਮਾਤਾ ਗੁਜਰ ਕੌਰ ਜੀ ਤੇ ਨਾਲ ਦੋਵੇਂ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ, ਇਹ ਘੋੜੇ ਤੇ ਉਹਨਾਂ ਦੇ ਨਾਲ ਅੱਗੇ ਬੈਠਣਗੇ ਔਰ ਇਸ ਕਾਫਲੇ ਦੀ ਜ਼ਿੰਮੇਵਾਰੀ ਅਗਵਾਈ ਤੁਸੀਂ ਕਰਨੀ ਹੈ। ਇਸ ਦੇ ਪਿੱਛੇ ਭਾਈ ਮਨੀ ਸਿੰਘ, ਉਹਨਾਂ ਦੀ ਡਿਊਟੀ ਲਾਈ ਕਿ ਤੁਸੀਂ ਗੁਰੂ ਕੇ ਮਹਿਲ ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਜੀ, ਇਹ ਕਾਫਲਾ ਲੈ ਕੇ ਤੁਸੀਂ ਇਹਨਾਂ ਦੇ ਪਿੱਛੇ ਚੱਲਣਾ ਹੈ। ਇਸ ਤੋਂ ਪਿੱਛੇ ਭਾਈ ਉਦੇ ਸਿੰਘ, ਭਾਈ ਮਨੀ ਸਿੰਘ ਜੀ ਦੇ ਸੁਪੁੱਤਰ ਅਤੇ ਸਾਹਿਬਜ਼ਾਦਾ ਅਜੀਤ ਸਿੰਘ ਜੀ, ਇਹਨਾਂ ਦਾ ਕਾਫਲਾ ਪਿੱਛੇ ਰੱਖਿਆ ਹੈ।
ਔਰ ਇਹਨਾਂ ਦੀ ਅਗਵਾਈ ਵਿੱਚ 100 ਦੇ ਕਰੀਬ ਸ਼ਸਤਰਧਾਰੀ ਤਿਆਰ ਬਰ ਤਿਆਰ ਗੁਰੂ ਕਾ ਖਾਲਸਾ ਹੈ। ਗੁਰੂ ਸਾਹਿਬ ਜੀ ਨੇ ਆਪਣੇ ਪੁੱਤਰ ਨੂੰ ਲੋਕਾਂ ਦੀ ਨਿਗਾਹ ਵਿੱਚ ਪਿੱਛੇ ਰੱਖਿਆ, ਪਰ ਨਹੀਂ, ਗੁਰੂ ਸਾਹਿਬ ਨੇ ਪੁੱਤਰ ਆਪਣਾ ਅੱਗੇ ਰੱਖਿਆ। ਅੱਗੇ ਕਿਉਂ ਰੱਖਿਆ? ਕਿ ਕਿਲ੍ਹਾ ਛੱਡਣਾ ਹੈ ਤੇ ਕਿਲ੍ਹੇ ਦੇ ਦੁਆਲੇ ਫੌਜ ਹੈ, ਤੇ ਜਦੋਂ ਕਾਫਲਾ ਨਿਕਲਣਾ ਹੈ ਤੇ ਇਸ ਕਾਫਲੇ ਦੇ ਉੱਪਰ ਜੇ ਹਮਲਾ ਹੋਇਆ ਤੇ ਉਹ ਪਿਛਲੇ ਪਾਸਿਓਂ ਹੋਣਾ ਹੈ। ਇਸ ਵਾਸਤੇ ਉਹਨਾਂ ਨੂੰ ਤਾਕੀਦ ਕੀਤੀ ਹੈ ਕਿ ਜੇ ਦੁਸ਼ਮਣ ਹਮਲਾ ਕਰੇ ਤਾਂ ਉਹਦਾ ਡਟ ਕੇ ਮੁਕਾਬਲਾ ਕਰਨਾ ਹੈ ਔਰ ਉਹਨੂੰ ਅਗਲੇ ਕਾਫਲੇ ਤੱਕ ਨਹੀਂ ਆਉਣ ਦੇਣਾ। ਗੁਰੂ ਸਾਹਿਬ ਜੀ ਇਹ ਆਪਣਾ ਕਾਫਲਾ ਅਨੰਦਪੁਰ ਸਾਹਿਬ ਕੱਢਣ ਤੋਂ ਪਹਿਲਾਂ ਇੱਥੇ ਇੱਕ ਸਿੱਖ ਹੈ, ਸ਼ਰਧਾਲੂ ਗੁਰੂ ਕਾ ਸਿੱਖ, ਜਿਹਦਾ ਨਾਮ ਹੈ ਗੁਰਬਖਸ਼ ਉਦਾਸੀ। ਇਹਨੂੰ ਸਾਧ ਗੁਰਬਖਸ਼ ਵੀ ਕਹਿੰਦੇ ਸਨ ਤੇ ਗੁਰਬਖਸ਼ ਉਦਾਸੀ ਵੀ ਕਹਿੰਦੇ ਸਨ। ਇਹਨੂੰ ਆਪਣੇ ਪਾਸ ਬੁਲਾਇਆ, ਬੁਲਾ ਕੇ ਆਖਿਆ, ਵੇਖ ਭਾਈ, ਅਸੀਂ ਅਨੰਦਪੁਰ ਸਾਹਿਬ ਛੱਡ ਕੇ ਚੱਲੇ ਆਂ ਤੇ ਇੱਥੇ ਜਿਹੜਾ ਪਿਤਾ ਜੀ ਦਾ ਅਸਥਾਨ ਹੈ, ਜਿੱਥੇ ਉਹਨਾਂ ਦੇ ਸੀਸ ਦਾ ਸੰਸਕਾਰ ਕੀਤਾ ਗਿਆ ਹੈ, ਉਸ ਦਾ ਨਾਮ ਵੀ ਸੀਸਗੰਜ ਹੈ। ਇੱਕ ਸੀਸਗੰਜ ਉਹਨਾਂ ਦਾ ਦਿੱਲੀ ਵਿੱਚ ਹੈ, ਇੱਕ ਸੀਸਗੰਜ ਉਹਨਾਂ ਦਾ ਅਨੰਦਪੁਰ ਸਾਹਿਬ ਵਿੱਚ ਹੈ। ਕਹਿੰਦੇ ਉਸ ਅਸਥਾਨ ਤੇ ਝਾੜੂ ਦੇਣਾ, ਸਫਾਈ ਰੱਖਣੀ ਤੇ ਉੱਥੇ ਦੀਵਾ ਜਗਦਾ ਰੱਖਣਾ, ਭਾਵ ਦੀਵਾ ਬੱਤੀ ਕਰਦੇ ਰਹਿਣਾ, ਤੇ ਗੁਰੂ ਕੀ ਬਖਸ਼ਿਸ਼ ਹੋਵੇਗੀ। ਜਦੋਂ ਕਿਤੇ ਗੁਰੂ ਦੇ ਦਰਸ਼ਨ ਕਰਨੇ ਆਉਣ ਤੇ ਆਪਣੇ ਕੇਸਾਂ ਨੂੰ ਵੇਖਿਓ, ਕੇਸਾਂ ਵਿੱਚੋਂ ਗੁਰੂ ਦੇ ਦਰਸ਼ਨ ਜ਼ਰੂਰ ਹੋਣਗੇ, ਕਿਉਂਕਿ ਕੇਸ ਗੁਰੂ ਕੀ ਮੋਹਰ ਹੈ, ਕੇਸ ਵੀ ਗੁਰੂ ਦਾ ਸਰੂਪ ਹੈ। ਤਾਂ ਅਸੀਂ ਕਹਿੰਦੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ। ਕੇਸਾਂ ਦੀ ਬੜੀ ਮਹੱਤਤਾ ਦੱਸੀ। ਤੋ ਗੁਰੂ ਸਾਹਿਬ ਜੀ ਨੇ ਇਹ ਸੇਵਾ ਉਦਾਸੀ ਗੁਰਬਖਸ਼ ਸਾਧ ਦੀ ਲਾਈ ਹੈ ਤੇ ਆਪ ਜੀ ਕਾਫਲਾ ਲੈ ਕੇ ਅਨੰਦਪੁਰ ਸਾਹਿਬ ਤੋਂ ਨਿਕਲੇ ਹਨ ਤੇ ਕੀਰਤਪੁਰ ਸਾਹਿਬ ਪਹੁੰਚੇ ਨੇ।
ਕੀਰਤਪੁਰ ਵਿੱਚ ਪਿਤਾ ਜੀ ਦੇ ਦਿਹਰੇ ਤੇ ਅਸਥਾਨ ਤੇ ਮੱਥਾ ਟੇਕਿਆ, ਅਸ਼ੀਰਵਾਦ ਮੰਗੀ, ਅਰਦਾਸ ਕੀਤੀ। ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਤਰੇ ਬਾਬਾ ਸੂਰਜਮਲ ਜੀ ਦੇ ਪੁੱਤਰ ਗੁਲਾਬ ਰਾਏ ਸਨ। ਉਹਨਾਂ ਨੇ ਯਥਾ ਸ਼ਕਤ ਟਹਿਲ ਸੇਵਾ ਕੀਤੀ ਹੈ ਤੇ ਖੁਸ਼ੀਆਂ ਪ੍ਰਾਪਤ ਕੀਤੀਆਂ ਹਨ। ਸਤਿਗੁਰੂ ਸਾਹਿਬ ਜੀ ਕੀਰਤਪੁਰ ਸਾਹਿਬ ਤੋਂ ਅੱਗੇ ਤੁਰੇ ਹਨ ਤਾਂ ਪਿੱਛੋਂ ਖਬਰ ਮਿਲੀ ਹੈ ਕਿ ਟਿੱਡੀ ਦਲ ਨੇ, ਸੂਬਾ ਸਰਹੰਦ ਨੇ, ਬਾਈ ਧਾਰ ਦੇ ਪਹਾੜੀ ਰਾਜਿਆਂ ਨੇ ਆਪਣਾ ਵਾਅਦਾ ਤੋੜ ਦਿੱਤਾ ਹੈ, ਕਸਮਾਂ ਤੋੜ ਦਿੱਤੀਆਂ ਹਨ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਸੈਨਾ ਹਮਲਾ ਕਰ ਰਹੀ ਹੈ। ਗੁਰੂ ਸਾਹਿਬ ਜੀ ਆਪਣਾ ਕਾਫਲਾ ਲੈ ਕੇ ਅੱਗੇ ਤੁਰੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਮਗਰ ਭਾਈ ਉਦੇ ਸਿੰਘ ਤੇ ਬਾਬਾ ਅਜੀਤ ਸਿੰਘ ਤੇ ਸਿੱਖ ਫੌਜ, ਸਿੱਖ ਸੈਨਿਕ ਨਾਲ ਨੇ, ਉਹ ਮੁਕਾਬਲਾ ਕਰ ਰਹੇ ਨੇ। ਅੱਗੇ ਆਏ ਤਾਂ ਅੱਗੇ ਸਰਸਾ ਨਦੀ ਦੇ ਵਿੱਚ ਹੜ੍ਹ ਆਇਆ ਹੋਇਆ ਸੀ ਔਰ ਇਹ ਚੜ੍ਹੀ ਹੋਈ ਸੀ। ਕੁਛ ਮੀਂਹ ਪੈ ਰਿਹਾ ਸੀ, ਬੂੰਦਾਬਾਂਦੀ ਹੋ ਰਹੀ ਸੀ। ਗੁਰੂ ਸਾਹਿਬ ਜੀ ਨੇ ਇੱਥੇ ਬਾਬਾ ਜੀਵਨ ਸਿੰਘ, ਜਿਨ੍ਹਾਂ ਦਾ ਨਾਮ ਪਹਿਲਾਂ ਭਾਈ ਜੈਤਾ ਸੀ, ਤੇ ਉਹ ਸੀਸ ਲੈ ਕੇ ਦਿੱਲੀ ਤੋਂ ਕੀਰਤਪੁਰ ਸਾਹਿਬ ਪਹੁੰਚੇ ਸਨ। ਕੀਰਤਪੁਰ ਤੋਂ ਅਨੰਦਪੁਰ ਸਾਹਿਬ ਉਹ ਸੀਸ ਪਹੁੰਚਿਆ ਸੀ ਤੇ ਅਨੰਦਪੁਰ ਸਾਹਿਬ ਦੇ ਵਿੱਚ ਉਸ ਦਾ ਸੰਸਕਾਰ ਕੀਤਾ ਗਿਆ ਸੀ। ਉਹ ਭਾਈ ਜੈਤਾ ਜੀ ਜਿਨ੍ਹਾਂ ਨੂੰ ਕਿਹਾ ਸੀ, ਰੰਗ ਰੇਟੇ ਹਨ ਗੁਰੂ ਕੇ ਬੇਟੇ, ਇਹ ਦਸ਼ਮੇਸ਼ ਉਚਾਰ ਗਏ, ਮਜਲੂਮਾਂ ਦੀ ਜਿੱਤ ਹੋ ਗਈ, ਜ਼ਾਲਮ ਬਾਜੀ ਹਾਰ ਗਏ। ਉਹ ਭਾਈ ਜੀਵਨ ਸਿੰਘ ਬਣੇ ਸਨ। ਫਿਰ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਉਹਨਾਂ ਨੂੰ ਵੀ ਕਿਹਾ ਕਿ ਤੁਸੀਂ ਇਸ ਆਉਂਦੇ ਵਹੀਰ ਨੂੰ ਰੋਕਣਾ ਹੈ ਔਰ ਅੰਮ੍ਰਿਤ ਵੇਲਾ ਹੋ ਚੁੱਕਾ ਹੈ, ਅਸੀਂ ਇੱਥੇ ਦੀਵਾਨ ਸਜਾਵਾਂਗੇ, ਆਸਾ ਜੀ ਦੀ ਵਾਰ ਦਾ ਕੀਰਤਨ ਕਰਾਂਗੇ। ਭਾਈ ਦਇਆ ਸਿੰਘ ਨੂੰ ਆਗਿਆ ਕੀਤੀ।
ਕਿ ਭਾਈ ਦਇਆ ਸਿੰਘ, ਅੰਮ੍ਰਿਤ ਵੇਲਾ ਹੋ ਗਿਆ ਹੈ। ਬਾਬਾ ਅਜੀਤ ਸਿੰਘ ਨੂੰ ਕਿਹਾ ਕਿ ਤੁਸੀਂ ਪਿੱਛੇ ਮੁਕਾਬਲਾ ਕਰੋ, ਦੁਸ਼ਮਣ ਨੂੰ ਰੋਕ ਕੇ ਰੱਖੋ, ਦੀਵਾਨ ਵਿੱਚ ਕੋਈ ਵਿਘਨ ਨਾ ਪਵੇ। ਤਾਂ ਕਈ ਸਿੱਖਾਂ ਨੇ ਕਿਹਾ, ਮਹਾਰਾਜ, ਯੁੱਧ ਬੜਾ ਘਮਸਾਨ ਦਾ ਹੋ ਰਿਹਾ ਹੈ। ਤਾਂ ਗੁਰੂ ਸਾਹਿਬ ਜੀ ਕਹਿਣ ਲੱਗੇ, ਸਿੱਖਾ, ਅੰਮ੍ਰਿਤ ਵੇਲਾ ਇੱਕ ਐਸਾ ਸਮਾਂ ਹੈ ਜੋ ਸਿੱਖ ਦੀ ਪੂੰਜੀ ਹੈ, ਸਿੱਖ ਦੇ ਕੋਲ ਇਹ ਧਨ ਹੈ। ਜਿਸ ਵੇਲੇ ਸਿੱਖ ਕੋਲ ਗੁਰਬਾਣੀ ਤੇ ਅੰਮ੍ਰਿਤ ਵੇਲਾ ਨਾ ਰਵੇ, ਉਸ ਵੇਲੇ ਸਮਝ ਲਓ ਕਿ ਸਿੱਖ ਮਰ ਗਿਆ ਹੈ। ਇਸ ਲਈ ਆਸਾ ਜੀ ਦੀ ਵਾਰ ਦਾ ਕੀਰਤਨ, ਜਪਜੀ ਦਾ ਜਾਪ ਕਰਨਾ ਇਸ ਵੇਲੇ ਬਹੁਤ ਜ਼ਰੂਰ ਹੈ। ਸਰ ਪੇ ਵਕਤ ਆ ਗਿਆ ਆਸਾ ਕੀ ਵਾਰ ਕਾ, ਸਾਜੋਂ ਤੀਰੋਂ ਬਿੰਬ ਕਾ ਚੜਾਓ ਉਤਾਰ ਕਾ। ਮਨਸਾ ਥਾ ਕਲਗੀ ਧਰ ਕੇ ਦਿਲੇ ਬੇਕਰਾਰ ਕਾ, ਮੌਕਾ ਮਿਲੇ ਤੋ ਭਜਨ ਕਰ ਲੈ ਕਿਰਦਗਾਰ ਕਾ। ਜਪਜੀ ਕਾ ਜਾਪ ਉਸ ਘੜੀ ਕਰਨਾ ਜ਼ਰੂਰ ਥਾ, ਪੜ੍ਹ ਕੇ ਗੁਰੂ ਗ੍ਰੰਥ ਕੋ ਭਰਨਾ ਸਰੂਰ ਥਾ। ਕਿਉਂਕਿ ਗੁਰੂ ਕੇ ਸਿੱਖ ਨੂੰ ਬਾਣੀ ਵਿੱਚੋਂ ਜ਼ਿੰਦਗੀ ਮਿਲਦੀ ਹੈ, ਬਾਣੀ ਵਿੱਚੋਂ ਆਸਰਾ ਮਿਲਦਾ ਹੈ, ਬਲ ਮਿਲਦਾ ਹੈ। ਤੋ ਗੁਰੂ ਸਾਹਿਬ ਜੀ ਅਨੰਦਪੁਰ ਸਾਹਿਬ ਛੱਡ ਕੇ ਸਰਸਾ ਦੇ ਕਿਨਾਰੇ ਤੇ ਦੀਵਾਨ ਸਜਾ ਕੇ ਆਸਾ ਜੀ ਦੀ ਵਾਰ ਦਾ ਕੀਰਤਨ ਸਰਵਣ ਕਰ ਰਹੇ ਨੇ। ਇੱਥੇ ਹੀ ਗੁਰੂ ਕੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਸਾਹਮਣੇ ਬੈਠੇ ਨੇ ਔਰ ਇੱਕ ਦੂਜੇ ਨੂੰ ਤੱਕਿਆ। ਮਹਾਰਾਜ ਜਾਣਦੇ ਨੇ ਕਿ ਇਹ ਆਖਰੀ ਮੁਲਾਕਾਤ ਹੈ, ਇਸ ਤੋਂ ਬਾਅਦ ਪਤਾ ਨਹੀਂ ਕਰਤਾਰ ਦਾ ਕੀ ਭਾਣਾ ਹੈ। ਤੋ ਇੱਥੋਂ ਤੱਕ ਆਪਾਂ ਇਤਿਹਾਸ ਦੀ ਲੜੀ ਅੱਜ ਸਾਂਝੀ ਕੀਤੀ ਹੈ। ਭੁੱਲ ਚੁੱਕ ਦੀ ਹਜ਼ੂਰ ਖਿਮਾ ਕਰਨ। ਸਮੂਹ ਸਾਧ ਸੰਗਤ ਦੀ ਹਾਜ਼ਰੀ ਗੁਰੂ ਦਰ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।